ਪੈਰਿਸ ਓਲੰਪਿਕ ਵਿੱਚ ਕਾਂਸੀ ਦਾ ਤਗਮਾ ਜਿੱਤ ਕੇ ਆਪਣੇ ਅੰਤਰਰਾਸ਼ਟਰੀ ਕਰੀਅਰ ਦਾ ਸ਼ਾਨਦਾਰ ਅੰਤ ਕਰਨ ਵਾਲੇ ਹਾਕੀ ਗੋਲਕੀਪਰ PR Sreejesh ਐਤਵਾਰ ਨੂੰ ਸਮਾਪਤੀ ਸਮਾਰੋਹ ਵਿੱਚ ਨਿਸ਼ਾਨੇਬਾਜ਼ ਮਨੂ ਭਾਕਰ ਦੇ ਨਾਲ ਭਾਰਤ ਟੀਮ ਦੇ। ਭਾਰਤੀ ਓਲੰਪਿਕ ਸੰਘ ਨੇ ਸ਼ੁੱਕਰਵਾਰ ਨੂੰ ਕਿਹਾ ਕਿ ਇਹ ਐਲਾਨ ਕਰਦੇ ਹੋਏ ਖੁਸ਼ੀ ਹੋ ਰਹੀ ਹੈ ਕਿ ਹਾਕੀ ਗੋਲਕੀਪਰ PR Sreejesh Paris Olympic ਖੇਡਾਂ ਦੇ ਸਮਾਪਤੀ ਸਮਾਰੋਹ ਵਿੱਚ ਪਿਸਟਲ ਨਿਸ਼ਾਨੇਬਾਜ਼ ਮਨੂ ਭਾਕਰ ਦੇ ਨਾਲ ਸਾਂਝੇ ਦਰਬਾਰ ਹੋਣਗੇ। ਸੀਰੇਜ ਨੇ ਭਾਰਤੀ ਹਾਕੀ ਟੀਮ ਨੂੰ ਓਲੰਪਿਕ ਖੇਡਾਂ 'ਚ ਲਗਾਤਾਰ ਦੂਜਾ ਕਾਂਸੀ ਦਾ ਤਗਮਾ ਜਿੱਤਣ 'ਚ ਅਹਿਮ ਭੂਮਿਕਾ ਨਿਭਾਈ। ਉਸਨੇ ਪਹਿਲਾਂ ਹੀ ਐਲਾਨ ਕਰ ਦਿੱਤਾ ਸੀ ਕਿ ਉਹ ਪੈਰਿਸ ਓਲੰਪਿਕ ਤੋਂ ਬਾਅਦ ਸੰਨਿਆਸ ਲੈ ਲਵੇਗਾ। ਕਰੋੜਾਂ ਭਾਰਤੀਆਂ ਦੀ ਤਰ੍ਹਾਂ PR Sreejesh ਦੀ ਪ੍ਰਸ਼ੰਸਕ ਅਨੀਸ਼ਾ ਵੀ ਮੈਦਾਨ ਤੇ ਹਾਕੀ ਦੀ ਇਸ ਦੀਵਾਰ ਨੂੰ ਮਿਸ ਕਰੇਗੀ, ਪਰ ਪਤਨੀ ਹੋਣ ਦੇ ਨਾਤੇ ਉਹ ਖੁਸ਼ ਹੈ ਕਿ ਹੁਣ ਉਹ ਹਮੇਸ਼ਾ ਦੂਰ ਰਹਿਣ ਵਾਲੇ ਆਪਣੇ ਪਤੀ ਨਾਲ ਜ਼ਿਆਦਾ ਸਮਾਂ ਬਿਤਾ ਸਕੇਗੀ। ਪੇਸ਼ੇ ਤੋਂ ਡਾਕਟਰ ਅਨੀਸ਼ਾ ਨੇ ਦੱਸਿਆ ਕਿ ਕਾਂਸੀ ਦੇ ਤਗਮੇ ਦਾ ਮੈਚ ਖੇਡਣ ਲਈ ਪੂਰਾ ਘਰ ਭਰਿਆ ਹੋਇਆ ਸੀ। ਇਹ ਸਾਡੇ ਲਈ ਮਾਣ ਵਾਲੀ ਗੱਲ ਹੈ ਕਿ ਉਸਨੇ ਭਾਰਤ ਲਈ ਲਗਾਤਾਰ ਦੂਜਾ ਓਲੰਪਿਕ ਤਗਮਾ ਜਿੱਤ ਕੇ ਹਾਕੀ ਤੋਂ ਸੰਨਿਆਸ ਲੈ ਲਿਆ। ਮੇਰੇ ਹੰਝੂ ਨਿਕਲਣ ਵਾਲੇ ਹੀ ਸੀ, ਪਰ ਮੈਂ ਖੁਦ ਤੇ ਕਾਬੂ ਰੱਖਿਆ। ਸੀਰੇਜ ਨੂੰ ਕੇਰਲਾ ਦਾ ਰਵਾਇਤੀ ਭੋਜਨ ਪਸੰਦ ਹੈ, ਸ਼ਾਕਾਹਾਰੀ ਅਤੇ ਮਾਸਾਹਾਰੀ ਦੋਵੇਂ। ਉਸ ਨੂੰ ਪੈਰਿਸ ਵਿੱਚ ਖਾਣਾ ਬਹੁਤ ਯਾਦ ਆ ਰਿਹਾ ਹੋਵੇਗਾ ਅਤੇ ਭਾਰਤ ਪਰਤਦੇ ਹੀ ਮੈਂ ਸਭ ਤੋਂ ਪਹਿਲਾਂ ਉਹੀ ਚੀਜ਼ ਪਕਾਵਾਂਗੀ। ਹੋਰ ਅਪਡੇਟ ਲਈ